ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਬਾਕੀ ਕਹਾਣੀਆਂ ਦੀ ਤਰ੍ਹਾਂ ਅੱਜ ਦੀ ਕਹਾਣੀ ਵੀ ਤੁਹਾਨੂੰ ਪਸੰਦ ਆਵੇਗੀ। ਠਠੰਬਰੀ ਜਿਹੀ ਘੁੰਗੜ ਕੇ ਬੈਠੀ ਉਹ ਅੰਦਰੋਂ ਅੰਦਰੀ ਡਰ ਰਹੀ ਸੀ। ਤਿੰਨ ਲਾਵਾਂ ਹੋ ਗਈਆਂ ਤੇ ਚੌਥੀ ਲਾਂਵ ਬਾਬਾ ਜੀ ਪੜ੍ਹ ਰਹੇ ਸੀ। ਪਿੱਛੋਂ ਰੌਲਾ ਪੈਣ ਲੱਗਾ, ਜਲਦੀ ਕਰੋ, ਪਾਣੀ ਲੈ ਕੇ ਆਓ, ਗੱਡੀ ਕੱਢੋ, ਕੋਈ ਡਾਕਟਰ ਬੁਲਾ ਲਓ, ਲੱਗਦਾ ਦੌਰਾ ਪੈ ਗਿਆ। ਦੌਰਾ ਸ਼ਬਦ ਸੁਣਦਿਆਂ ਹੀ ਉਹਦੇ ਮੱਥੇ 'ਚ ਮਾਂ ਦਾ ਚਿਹਰਾ ਟਣਕਿਆ, ਪਰ ਪਿੱਛੇ ਮੁੜ ਕੇ ਕਿਵੇਂ ਵੇਖਦੀ, ਉੱਤੋਂ ਘੁੰਡ ਵੀ ਸੀ, ਘੁੰਡ ਕਿਵੇਂ ਚੁੱਕ ਮੁੜ ਕੇ ਵੇਖਦੀ। ਚੌਥੀ ਲਾਂਵ ਵਾਰੀ ਚਹੁੰ ਕੋਨਿਆਂ 'ਚ ਖੜ੍ਹੇ ਭਰਾਵਾਂ ਵਿੱਚੋਂ ਇੱਕ ਵੀਰ ਨੂੰ ਬਦਲ ਦਿੱਤਾ ਗਿਆ। ਸ਼ਾਇਦ ਉਹਦਾ ਵੀਰ ਮਾਂ ਨੂੰ ਡਾਕਟਰ ਦੇ ਲੈ ਕੇ ਗਿਆ ਹੋਣਾ। ਫੜ ਕੇ ਤੋਰਦੇ ਮਾਮੇ ਦੇ ਮੁੰਡੇ ਨੇ ਉਹਦੇ ਕੰਨ 'ਚ ਹੌਲੀ ਜਿਹੀ ਕਿਹਾ ਕਿ ਭੈਣੇ, ਸਭ ਕੁਝ ਠੀਕ ਆ, ਭੂਆ ਨੂੰ ਮਾੜਾ ਜਿਹਾ ਚੱਕਰ ਆਇਆ ਸੀ ਤੇ ਪਿਛਲੇ ਕਮਰੇ 'ਚ ਪੈ ਗਏ ਨੇ, ਮੰਮੀ ਕੋਲ ਹੀ ਆ ਉਹਨਾਂ ਦੇ। ਮੱਥੇ 'ਤੇ ਤਰੇਲ ਹੀ ਆ ਗਈ ਤੇ ਉਹਨੇ ਕੰਬਦੀ ਕੰਬਦੀ ਨੇ ਚੌਥੀ ਲਾਂਵ ਲਈ, ਅੱਖਾਂ ਭਰ ਲਈਆਂ ਤੇ ਘੁੰਡ ਥੱਲੇ ਉਹਦਾ ਰੋਂਦਾ ਚਿਹਰਾ ਕੋਈ ਨਹੀਂ ਦੇਖ ਸਕਦਾ ਸੀ। ਲਾਵਾਂ ਲੈ ਕੇ ਸ਼ਗਨ ਦੀ ਰਸਮ ਕਰਕੇ ਬਰਾਤ ਰੋਟੀ ਖਾਣ ਲੱਗ ਗਈ। ਉਹਦੇ ਬਾਪੂ ਤੇ ਉਸਦੀ ਭੂਆ ਨੇ ਮੂੰਹ ਜਠਾਲਣ ਦਾ ਸ਼ਗਨ ਪੂਰਾ ਕੀਤਾ। ਭੂਆ ਦੇ ਹੱਥ ਦੀ ਛੋਹ ਤੇ ਮਾਂ ਦੇ ਹੱਥਾਂ ਦੀ ਛੋਹ ਨੂੰ ਉਹ ਚੰਗੀ ਤਰ੍ਹਾਂ ਪਛਾਣਦੀ ਸੀ। ਮਨ 'ਚ ਸੋਚ ਰਹੀ ਸੀ ਕਿ ਮਾਂ ਸ਼ਗਨ ਕਰਨ ਕਿਉਂ ਨਹੀਂ ਆਈ, ਕਿਤੇ ਉਹ ਜ਼ਿਆਦਾ ਤਾਂ ਨਹੀਂ ਬਿਮਾਰ ਹੋ ਗਈ। ਰਸਮਾਂ ਨਿਬੇੜ ਉਹ ਆਪਦੀ ਵਿਚੋਲਣ ਨਾਲ ਪਿਛਲੇ ਕਮਰੇ 'ਚ ਮਾਂ ਨੂੰ ਵੇਖਣ ਆ ਗਈ। ਵਿਚੋਲਣ ਬਾਹਰ ਖੜ੍ਹ ਗਈ, ਪਰ ਉੱਥੇ ਮਾਂ ਨਹੀਂ ਸੀ। ਉੱਥੇ ਉਸਦੀ ਭੂਆ ਤੇ ਉਸਦਾ ਪਿਓ ਘੁਸਰ-ਮੁਸਰ ਕਰ ਰਹੇ ਸਨ। ਉਹਨੇ ਘੁੰਡ ਚੁੱਕ ਬਾਪੂ ਦਾ ਰੋਣ ਹਾਕਾ ਚਿਹਰਾ ਵੇਖਿਆ ਤੇ ਪੁੱਛਿਆ, ਮਾਂ ਕਿੱਥੇ ਆ? ਉਹਦੀ ਭੂਆ ਨੇ ਅੱਗੋਂ ਗਲ ਵਲਾਉਂਦਿਆਂ ਹੋਇਆਂ ਉਹਨੂੰ ਬੁੱਕਲ 'ਚ ਲੈਂਦਿਆਂ ਕਿਹਾ, ਹਸਪਤਾਲ ਆ, ਛੇਤੀ ਠੀਕ ਹੋ ਜੂ, ਤੂੰ ਸ਼ਗਨਾਂ ਦੇ ਦਿਨ ਸੁੱਖੀ ਸਾਂਦੀ ਰੋ ਕੇ ਨਾ ਜਾ, ਅਸੀਂ ਹੈਗੇ ਆਂ ਇੱਥੇ ਸਾਰੇ। ਇਹ ਸੁਣ ਕੇ ਉਹਦੀ ਭੁੱਬ ਨਿਕਲ ਗਈ ਤੇ ਬੋਲੀ, ਭੂਆ ਰੋਵਾਂ ਕਿਵੇਂ ਨਾ, ਮਾਂ ਤੋਂ ਬਿਨਾਂ ਕਿਵੇਂ ਤੁਰ ਜਾਵਾਂ ਸਹੁਰੀ, ਉਹ ਜਦੋਂ ਠੀਕ ਹੋ ਕੇ ਘਰ ਆਜੂ ਉਦੋਂ ਹੀ ਜਾਊਂ ਮੈਂ ਵੀ। ਭੂਆ ਨੇ ਬਾਪੂ ਵੱਲ ਵੇਖਦਿਆਂ ਕਿਹਾ, ਜ਼ਿੱਦ ਨਾ ਕਰ, ਪਿਓ ਵੱਲ ਦੇਖ। ਉਹਨੇ ਅੱਖਾਂ ਭਰ ਕੇ ਡੋਲਦੇ ਹੋਏ ਕਿਹਾ, ਭੂਆ ਮਾਂ ਬਿਨਾਂ ਕਿਵੇਂ ਡੋਲੀ 'ਚ ਬੈਠ ਜਾਵਾਂ, ਤੁਸੀਂ ਸਮਝਦੇ ਕਿਉਂ ਨਹੀਂ? ਐਨੇ ਨੂੰ ਉਸਦੀ ਮਾਸੀ ਦਾ ਮੁੰਡਾ ਆਇਆ ਤੇ ਬਾਪੂ ਨੂੰ ਆਣ ਕੇ ਕਹਿੰਦਾ ਕਿ ਬਾਪੂ, ਪੈਸਿਆਂ ਦਾ ਇੰਤਜ਼ਾਮ ਹੋਇਆ ਕੋਈ?
ਉਹ ਅੱਬੜਵਾਹੇ ਕਦੇ ਭਰਾ, ਕਦੇ ਭੂਆ ਤੇ ਕਦੇ ਬਾਪੂ ਦੇ ਮੂੰਹ ਵੱਲ ਵੇਖਦੀ। ਉਹਨੇ ਪਰਸ ਵਾਲੇ ਸਾਰੇ ਪੈਸੇ ਬਾਪੂ ਨੂੰ ਦਿੰਦੇ ਹੋਏ ਕਿਹਾ, ਇਹ ਵਰਤ ਲਓ, ਪਰ ਮੇਰੀ ਮਾਂ ਨੂੰ ਬਚਾ ਲਓ। ਉੱਥੇ ਖੜ੍ਹੇ ਸਭ ਦੀਆਂ ਅੱਖਾਂ ਤਿਪ-ਤਿਪ ਕਰ ਵਹਿ ਗਈਆਂ। ਬਾਪੂ ਨੇ ਉਹਦੇ ਸਿਰ 'ਤੇ ਹੱਥ ਰੱਖਦਿਆਂ ਕਿਹਾ, ਧੀਆਂ ਨੂੰ ਦੇਣਾ ਹੁੰਦਾ, ਲੈਣਾ ਨਹੀਂ, ਤੇ ਨਾਲੇ ਪੁੱਤ ਤੇਰੇ ਸ਼ਗਨਾਂ ਦੇ ਪੈਸੇ ਇਵੇਂ ਕਿਵੇਂ ਰੱਖ ਲਾਂ? ਉਹ ਕਹਿੰਦੀ, ਕਰਜ਼ਾ ਸਮਝ ਕੇ ਰੱਖ ਲਾ ਬਾਪੂ, ਮਾਂ ਜ਼ਰੂਰੀ ਆ, ਬਚਾ ਲਓ ਮੇਰੀ ਮਾਂ ਨੂੰ। ਐਨੇ ਨੂੰ ਵਿਚੋਲਣ ਆ ਗਈ ਤੇ ਕਹਿੰਦੀ ਕਿ ਚਲੋ ਭਾਈ ਤੋਰੀਏ ਕੁੜੀ ਨੂੰ। ਭੂਆ ਨੇ ਝੱਟ ਦੇਣੇ ਹਾਮੀ ਭਰ ਦਿੱਤੀ, ਜਿਵੇਂ ਸਾਰੇ ਕਿਸੇ ਅਣਹੋਣੀ ਤੋਂ ਡਰ ਰਹੇ ਹੋਣ ਕਿ ਕੁੜੀ ਨੂੰ ਸੁੱਖੀ ਸਾਂਦੀ ਘਰ ਤੋਰ ਦਿੱਤਾ ਜਾਵੇ। ਉਹਨੇ ਚੁੰਨੀ ਠੀਕ ਕਰਦੀ ਨੇ ਕਿਹਾ, ਭੂਆ ਹਾਲੇ ਤਾਂ ਦੋ ਵੀ ਨਹੀਂ ਵੱਜੇ, ਥੋੜ੍ਹਾ ਚਿਰ ਹੋਰ ਰੁਕ ਜਾਓ, ਮਾਂ ਦੀ ਸੁੱਖ ਸਾਂਦ ਆ ਲੈਣ ਦਿਓ, ਕੀ ਪਤਾ ਡਾਕਟਰ ਰਾਜੀ ਕਰਕੇ ਹੁਣੇ ਮੋੜ ਦੇਵੇ। ਇਹ ਸੁਣ ਕੇ ਸਾਰੇ ਚੁੱਪ ਹੋ ਗਏ ਤੇ ਵਿਚੋਲਣ ਦੇ ਪਿੱਛੇ ਬਾਹਰ ਚੱਲ ਪਏ। ਭੂਆ ਨੇ ਉਹਦੀ ਗੱਲ ਅਣਸੁਣੀ ਕਰ ਉਸ ਦੀਆਂ ਅੱਖਾਂ ਦੁਆਲੇ ਫੈਲਿਆ ਸੁਰਮਾ ਪੇਟੀ 'ਤੇ ਪਈ ਉਸਦੀ ਮਾਂ ਦੀ ਚੁੰਨੀ ਨਾਲ ਠੀਕ ਕਰ ਦਿੱਤਾ। ਮਾਂ ਦੀ ਉਹ ਸੂਤੀ ਚੁੰਨੀ ਜੋ ਹਰ ਰੋਜ਼ ਘਰ ਲੈਂਦੀ ਸੀ, ਉਹ ਚੁੰਨੀ ਮਾਂ ਦੇ ਵੰਡੇ ਦੇ ਹੰਝੂ ਪੂੰਝ ਰਹੀ ਸੀ। ਉਹਨੇ ਭੂਆ ਨੂੰ ਕਿਹਾ ਕਿ ਭੂਆ ਆਹ ਚੁੰਨੀ ਪਰਸ 'ਚ ਪਾ ਦੇ ਤੇ ਪੈਸੇ ਕੱਢ ਕੇ ਰੱਖ ਲੈ, ਬਾਪੂ ਨੂੰ ਦੇ ਦੇ। ਭੂਆ ਨੇ ਉਵੇਂ ਹੀ ਕੀਤਾ। ਡੋਲੀ ਤੁਰ ਗਈ। ਸਾਰੇ ਰਸਤੇ ਉਹ ਪਰਸ ਸੀਨੇ ਲਾ ਕੇ ਬੈਠੀ ਰਹੀ, ਜਿਵੇਂ ਮਾਂ ਨੂੰ ਗਲਵੱਕੜੀ ਪਾਈ ਹੋਵੇ, ਤੇ ਰੋਂਦੀ ਰਹੀ, ਡਰਦੀ ਰਹੀ ਤੇ ਕਦੇ ਭੁੱਬ ਨਿਕਲਦੀ ਤਾਂ ਨਾਲ ਬੈਠੀ ਵਿਚੋਲਣ ਹੁੰਝ ਮਾਰ ਦਿੰਦੀ। ਸਹੁਰੇ ਘਰ ਪਹੁੰਚੀ ਤੇ ਰਸਮ ਰਿਵਾਜ ਹੋਏ। ਮੂੰਹ ਜਠਾਲਣ ਵੇਲੇ ਖਵਾਏ ਲੱਡੂ ਉਸਨੂੰ ਫੋਕਲੇ ਲੱਗੇ। ਮਹਿੰਦੀ ਦਾ ਰੰਗ ਵੀ ਫਿੱਕਾ ਲੱਗਾ ਤੇ ਕਲੇਰਿਆਂ ਦੀ ਆਵਾਜ਼ ਉਹਨੂੰ ਕੰਨ ਚੀਰਦੀ ਲੱਗੀ। ਮਾਂ ਬਗੈਰ ਕਿੰਨੇ ਚਾਅ ਫਿੱਕੇ ਪੈ ਗਏ ਸੀ। ਪਿੰਡ ਦੀਆਂ ਬੁੜੀਆਂ ਮੂੰਹ ਵਿਖਾਈ ਕਰਨ ਲੱਗੀਆਂ, ਘੁੰਡ ਚੁੱਕਦੀਆਂ ਤੇ ਫਿਰ ਮੂੰਹ ਜੋੜ ਗੱਲਾਂ ਕਰਦੀਆਂ। ਕਹਿੰਦੀਆਂ ਕਿ ਲੱਗਦਾ ਪੇਕਿਆਂ ਦਾ ਵਾਹਲਾ ਮੋਹ ਕਰਦੀ ਆ, ਤਾਂ ਹੀ ਰੋ ਰੋ ਕੇ ਅੱਖਾਂ ਸੁਜਾਈ ਬੈਠੀ। ਇੱਕ ਕਹਿੰਦੀ, ਗਲੇਡੂ ਤਾਂ ਬਣਾਏ ਹੋਣੇ ਆ, ਮਾਪਿਆਂ ਕਿਤੇ ਹੋਰ ਤੋਰਤੀ ਹੋਣੀ, ਤਾਂਇਓਂ ਭੋਰਾ ਰੌਣਕ ਨਹੀਂ ਬਹੂ ਦੇ ਮੂੰਹ 'ਤੇ। ਉਹਨੂੰ ਉਹ ਸਾਰੀਆਂ ਗੱਲਾਂ ਸੁਣ ਰਹੀਆਂ ਸੀ, ਪਰ ਕੌੜੀਆਂ ਨਹੀਂ ਲੱਗ ਰਹੀਆਂ ਸੀ। ਸੁਰਤ ਜੋ ਮਾਂ 'ਚ ਸੀ। ਬੁੜੀਆਂ ਨੱਚਣ ਲੱਗੀਆਂ, ਬੋਲੀਆਂ ਪਾਈਆਂ, ਪਰ ਉਹਦਾ ਨੱਚਣ ਨੂੰ ਦਿਲ ਨਾ ਕੀਤਾ ਤੇ ਮਾੜਾ ਜਿਹਾ ਸ਼ਗਨ ਕਰ ਵਿਚੋਲਣ ਨੂੰ ਕਹਿ ਕਮਰੇ 'ਚ ਚਲੀ ਗਈ। ਉਹਦੇ ਪਿੱਛੇ ਹੀ ਉਹਦਾ ਪ੍ਰਾਹੁਣਾ ਆ ਗਿਆ ਤੇ ਕਹਿੰਦਾ, ਤਿਆਰ ਹੋ ਜਾ, ਲਹਿੰਗਾ ਬਦਲ ਲਾ ਤੇ ਮੈਂ ਤੁਹਾਡੇ ਪਿੰਡ ਤੈਨੂੰ ਛੱਡ ਆਉਣਾ। ਉਹਨੇ ਘੁੰਡ ਬਿਨਾਂ ਉੱਪਰ ਚੱਕੇ ਹੀ ਕਿਹਾ, ਕਾਹਤੋਂ ਇਵੇਂ ਮੁੜ ਜਾਣਾ ਤਾਂ ਸਾਡੇ ਉੱਥੇ ਅਪਸ਼ਗਨ ਸਮਝਦੇ ਆਂ।
ਉਹ ਕਹਿੰਦਾ ਕਿ ਮਾਂ ਬਿਮਾਰ ਐ ਤੇ ਤੇਰੇ ਨਿੱਕੇ ਭੈਣ ਭਰਾਵਾਂ ਨੂੰ ਤੇਰੀ ਲੋੜ ਆ। ਇੱਧਰ ਮਾਂ ਤੋਂ ਪੁੱਛ ਲਿਆ ਸੀ ਮੈਂ। ਉਹ ਹੋਰ ਕੁਝ ਬਿਨਾਂ ਕਹੇ ਸੁਣੇ ਉਹਨੂੰ ਨਾਲ ਮਰੂਤੀ 'ਚ ਬਿਠਾ ਛੱਡਣ ਸਹੁਰਿਆਂ ਵੱਲ ਚੱਲ ਪਿਆ। ਉੱਧਰ ਪੁੱਜੇ ਤਾਂ ਮੇਲ ਹੈਰਾਨ ਹੋਇਆ ਤੇ ਸਾਰੇ ਘਰ ਦੇ ਵੀ ਹੈਰਾਨ ਹੋਏ ਤੇ ਉਹਦੇ ਪਿਓ ਨੇ ਪਰੇਸ਼ਾਨ ਹੋ ਕੇ ਕਿਹਾ ਕਿ ਪੁੱਤ ਮੁੜ ਕਾਹਤੋਂ ਆਏ, ਕੋਈ ਗਲਤੀ ਹੋ ਗਈ ਪੁੱਤ ਸਾਡੇ ਤੋਂ? ਉਹਨੇ ਉਹਦੇ ਬਾਪੂ ਦਾ ਹੱਥ ਫੜਦਿਆਂ ਹੋਇਆਂ ਕਿਹਾ ਕਿ ਪੰਮੀ ਓਨੇ ਦਿਨ ਇੱਥੇ ਰਹੇਗੀ ਜਿੰਨੇ ਦਿਨ ਮਾਂ ਘਰ ਨਹੀਂ ਆਉਂਦੀ। ਜਦ ਸਭ ਕੁਝ ਠੀਕ ਹੋ ਗਿਆ ਤੇ ਮੈਂ ਆ ਕੇ ਲੈ ਜਾਊਂ। ਲੋੜ ਹੈ ਉਹਨੂੰ ਤੁਹਾਡੀ ਤੇ ਤੁਹਾਨੂੰ ਉਹਦੀ। ਜਵਾਈ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਦਾ ਬਾਪੂ ਉਹਦੇ ਪੈਰੀਂ ਡਿੱਗ ਗਿਆ ਤੇ ਕਹਿਣ ਲੱਗਾ, ਇੰਨਾ ਬੀਬਾ ਪੁੱਤ ਮਿਲਿਆ ਸਾਨੂੰ, ਕੀ ਕਹੀਏ ਪੁੱਤ ਹੁਣ। ਉਹ ਬਾਪੂ ਜੀ ਦੇ ਬਰਾਬਰ ਜ਼ਮੀਨ 'ਤੇ ਪਥਲਾ ਮਾਰ ਬੈਠ ਕਹਿੰਦਾ, ਪੁੱਤ ਕਹਿ ਤਾ ਹੁਣ ਤੁਸੀਂ ਤੇ ਮੈਂ ਵੀ ਪੁੱਤ ਬਣ ਕੇ ਕਹਿਣਾ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਦੱਸਿਓ, ਪੈਸੇ ਥੋੜਨ ਤਾਂ ਝਿਜਕਿਓ ਨਾ ਪੁੱਤ ਤੋਂ ਮੰਗਣੋਂ। ਮੈਂ ਇਹਦਾ ਉਦਾਸੀ ਭਰਿਆ ਚਿਹਰਾ ਨਹੀਂ ਵੇਖ ਸਕਦਾ ਸੀ ਤਾਂ ਵਾਪਸ ਲੈ ਆਇਆ। ਬਾਪੂ ਨੇ ਅੱਖਾਂ ਭਰ ਜਵਾਈ ਦਾ ਮੱਥਾ ਚੁੰਮ ਲਿਆ। ਉਹ ਬਿਨਾਂ ਹੋਰ ਕਿਸੇ ਨੂੰ ਕੁਝ ਕਹੇ ਵਿਦਾ ਲੈ ਵਾਪਸ ਚਲਾ ਗਿਆ। ਉਹ ਚੂੜਾ ਪਾਈ ਖੜ੍ਹੀ ਮਾਂ ਬਾਰੇ ਸੋਚਦੀ ਰਹੀ ਕਿ ਮਾਂ ਤੂੰ ਕਿੰਨਾ ਖੁਸ਼ ਹੋਣਾ ਸੀ ਇੰਨਾ ਚੰਗਾ ਜਵਾਈ ਵੇਖ ਕੇ। ਇੰਨੇ ਨੂੰ ਭੂਆ ਕਹਿੰਦੀ ਕਿ ਚੱਲ ਕੁੜੀਏ ਆਪਾਂ ਹਸਪਤਾਲ ਚੱਲੀਏ, ਤੇਰਾ ਭਰਾ ਉੱਥੇ ਇਕੱਲਾ ਬੈਠਾ ਕੰਬੀ ਜਾਂਦਾ ਹੋਣਾ। ਟੈਂਪੂ 'ਤੇ ਬੈਠ ਉਹ ਹਸਪਤਾਲ ਵੱਲ ਚੱਲ ਪਈਆਂ। ਹਸਪਤਾਲ ਪੁੱਜਦੇ ਪਤਾ ਲੱਗਾ ਕਿ ਮਾਂ ਆਈ ਸੀ ਯੂ 'ਚ ਦਾਖਲ ਆ ਤੇ ਹਾਲੇ ਤੱਕ ਬੋਲੀ ਨਹੀਂ। ਭਰਾ ਭੈਣ ਨੂੰ ਵੇਖ ਕੇ ਭੱਜ ਕੇ ਗਲ ਲੱਗ ਗਿਆ ਤੇ ਇੱਕ ਸਾਹੀਂ ਕਹਿਣ ਲੱਗਾ, ਭੈਣੇ ਚੰਗਾ ਹੋਇਆ ਤੂੰ ਆ ਗਈ, ਮੈਂ ਇਕੱਲਾ ਕਿਹਨੂੰ ਕਿਹਨੂੰ ਸਾਂਭਦਾ। ਬਾਪੂ ਗੁੰਮਸੁੰਮ ਹੋ ਗਿਆ ਸੀ ਤੇਰੇ ਤੁਰਨ ਮਗਰੋਂ। ਉਹਦੀ ਵੀਰ ਦੀ ਗੱਲ ਸੁਣ ਭੁੱਬ ਨਿਕਲ ਗਈ ਤੇ ਬੋਲੀ, ਕੋਈ ਨਾ ਵੀਰੇ, ਮੇਰੀ ਮਹਿੰਦੀ ਗੂੜ੍ਹੀ ਉਦੋਂ ਹੋਊ ਜਦੋਂ ਮਾਂ ਮੈਨੂੰ ਖੁਦ ਤੋਰੂਗੀ। ਦੋਵੇਂ ਭੈਣ ਭਰਾ ਇੱਕ ਦੂਜੇ ਦਾ ਹੌਸਲਾ ਬਣ ਮਾਂ ਦੇ ਬੋਲਾਂ ਦਾ ਇੰਤਜ਼ਾਰ ਕਰਨ ਲੱਗੇ। ਹਸਪਤਾਲ 'ਚ ਰਹਿੰਦਿਆਂ ਮਾਂ ਦੇ ਫਿਕਰਾਂ 'ਚ ਸੁੱਧ-ਬੁੱਧ ਭੁੱਲ ਗਈ ਸੀ। ਡਾਕਟਰ ਕੁਝ ਨਾ ਦੱਸਦੇ ਕੀ ਹੋਇਆ ਤੇ ਕੀ ਨਾ ਹੋਇਆ। ਭੂਆ ਨੇ ਉਹਨਾਂ ਦਾ ਬਹੁਤ ਡੰਗ ਸਾਰਿਆ। ਹਸਪਤਾਲ 'ਚ ਜੇ ਕੋਈ ਉਹਦਾ ਚੂੜਾ ਵੇਖ ਪੁੱਛਦਾ ਕਿ ਹੁਣੇ ਵਿਆਹ ਹੋਇਆ ਲੱਗਦਾ, ਉਹਦਾ ਰੋਣ ਨਿਕਲ ਜਾਂਦਾ ਤੇ ਭੂਆ ਉਹਦੇ ਅੱਗੋਂ ਦੀ ਹੋ ਸਾਰੀ ਘਟਨਾ ਸੁਣਾ ਦਿੰਦੀ, ਜਿਵੇਂ ਉਹ ਵੀ ਕਿਸੇ ਕੋਲ ਆਪਣਾ ਢਿੱਡ ਫਰੋਲਣ ਲਈ ਤਿਆਰ ਬੈਠੀ ਹੋਵੇ। ਤੇ ਭੂਆ ਅੱਖਾਂ ਭਰ ਆਖਦੀ ਕਿ ਮੇਰੀ ਮਾਂ ਤਾਂ ਨਿੱਕੀ ਹੁੰਦੀ ਦੀ ਹੀ ਮੁੱਕ ਗਈ ਸੀ, ਬਚਪਨ ਕੰਧਾਂ ਕੌਲਿਆਂ ਨਾਲ ਲੱਗ ਕੱਢਿਆ।
ਤੇ ਫਿਰ ਜਦ ਵੀਰੇ ਦਾ ਵਿਆਹ ਹੋਇਆ ਤਾਂ ਮਹਿਸੂਸ ਹੋਇਆ ਕਿ ਕੰਧਾਂ ਕੌਲੇ ਰੋਣ ਨੂੰ ਹੀ ਨਹੀਂ ਹੁੰਦੇ, ਸਗੋਂ ਦਿਨ ਤਿਉਹਾਰ ਨੂੰ ਉਹਨਾਂ 'ਤੇ ਮੋਰ ਬੂਟੀਆਂ ਵਾਹੁੰਦੇ ਹਾਂ। ਭੂਆ ਆਪਦਾ ਤੇ ਉਹਦਾ ਸਾਂਝਾ ਜਿਹਾ ਦੁੱਖ ਮਹਿਸੂਸ ਕਰ ਰੋਂਦੀ ਤੇ ਮੈਂ ਭੂਆ ਨੂੰ ਚੁੱਪ ਕਰਾਉਂਦੀ ਆਖਦੀ ਕਿ ਨਾ ਭੂਆ, ਰੋ ਨਾ, ਤੇਰਾ ਅੱਖ ਦਾ ਆਪਰੇਸ਼ਨ ਹੋਏ ਨੂੰ ਹਾਲੇ ਥੋੜ੍ਹਾ ਵਕਤ ਤਾਂ ਹੋਇਆ, ਹੋਰ ਨਾ ਕੰਮ ਵਧਾ ਲਵੀਂ। ਭੂਆ ਚੁੱਪ ਹੋ ਜਾਂਦੀ, ਚੁੰਨੀ ਦਾ ਰੁੱਗ ਜਿਹਾ ਬਣਾ ਬੁੱਲ੍ਹਾਂ 'ਤੇ ਧਰ ਆਪਦੇ ਆਪ ਨੂੰ ਚੁੱਪ ਕਰਾਉਂਦੀ। ਹਸਪਤਾਲ 'ਚ ਰੋਟੀ ਖਾਂਦੇ ਤਾਂ ਮੂੰਹ 'ਚ ਫੁੱਲਣ ਲੱਗ ਜਾਂਦੀ। ਉਹ ਇੱਕ ਰੋਟੀ ਖਾ ਕੇ ਬਸ ਕਰ ਜਾਂਦੀ। ਫਿਕਰ ਮਾਂ ਦਾ ਢਿੱਡ ਹੀ ਜੋ ਵਸਿਆ ਹੋਇਆ ਸੀ, ਭੁੱਖ ਪਿਆਸ ਦਾ ਕੁਝ ਪਤਾ ਨਹੀਂ ਸੀ। ਪੱਚੀ ਦਿਨਾਂ ਬਾਅਦ ਮਾਂ ਨੂੰ ਹਸਪਤਾਲੋਂ ਛੁੱਟੀ ਮਿਲੀ। ਮਾਂ ਦੇ ਚਿਹਰੇ 'ਤੇ ਰੌਣਕ ਸੀ, ਪਰ ਸਰੀਰ ਕਮਜ਼ੋਰ ਹੋ ਗਿਆ। ਘਰ ਆਉਣ 'ਤੇ ਇੱਕ ਮਾਂ ਰਸਤੇ 'ਚ ਉਹਦਾ ਹੱਥ ਨੂੰ ਘੁੱਟ ਕੇ ਫੜੀ ਬੈਠੀ ਰਹੀ। ਉਹਦੇ ਚਿਹਰੇ 'ਤੇ ਮੁਸਕਰਾਹਟ ਸੀ। ਸੱਤ ਕੁ ਦਿਨ ਮਾਂ ਕੋਲ ਰਹਿਣ ਮਗਰੋਂ ਭੂਆ ਹੋਣੀਂ ਕਹਿਣ ਲੱਗ ਗਏ ਕਿ ਹੁਣ ਕੁੜੀ ਨੂੰ ਸਹੁਰੇ ਛੱਡ ਆਈਏ। ਐਤਵਾਰ ਨੂੰ ਉਹ ਤਿਆਰ ਹੋ ਗਈ ਤੇ ਮਾਂ ਕੋਲ ਜਾ ਕੇ ਕਿਹਾ ਕਿ ਚੰਗਾ, ਮੈਂ ਛੇਤੀ ਗੇੜਾ ਮਾਰੂੰ, ਖਿਆਲ ਰੱਖਿਓ। ਮਾਂ ਨੇ ਆਪਣੇ ਹੱਥ 'ਚ ਪਾਈ ਛਾਂਪ ਮੱਲੋ ਮੱਲੀ ਉਹਦੀ ਉਂਗਲ 'ਚ ਪਾ ਕੇ ਕਿਹਾ, ਤੇਰੇ ਲਈ ਪਿਆਰ ਏ। ਤੰਦਰੁਸਤ ਹੁੰਦੀ ਤਾਂ ਸੰਦੂਕ 'ਚੋਂ ਹੋਰ ਵੀ ਕੁਝ ਕੱਢ ਕੇ ਦਿੰਦੀ। ਇੱਕ ਸੋਨੇ ਦੇ ਬਟਨ ਪਏ ਆ, ਤੂੰ ਲੈ ਜਾਵੀਂ, ਸੂਟ ਸਵਾ ਕੇ ਲਵਾ ਲਵੀਂ, ਤੇਰੇ ਵਾਸਤੇ ਸਾਂਭੇ ਹੋਏ ਸੀ। ਚਲੋ ਅਗਲੀ ਵਾਰ ਸਹੀ। ਉਹਨੇ ਬੇਬੇ ਦਾ ਮੱਥਾ ਚੁੰਮਿਆ ਤੇ ਫਟਾਫਟ ਉਸ ਕਮਰੇ 'ਚੋਂ ਬਾਹਰ ਆ ਗਈ ਕਿ ਕਿਧਰੇ ਰੋਣ ਹੀ ਨਾ ਨਿਕਲ ਜਾਵੇ। ਬਾਪੂ ਤੇ ਫੁੱਫੜ ਜੀ ਉਹਨੂੰ ਸਹੁਰੇ ਛੱਡ ਆਏ। ਸਹੁਰੇ ਘਰ ਸਾਰਿਆਂ ਨੇ ਉਹਦੇ ਆਉਣ ਦਾ ਲੋਹੜੇ ਦਾ ਚਾਅ ਕੀਤਾ। ਉਹਨਾਂ ਦੇ ਚੰਗੇ ਵਿਵਹਾਰ ਕਰਕੇ ਉਹਦਾ ਦਿਲ ਲੱਗਣ ਲੱਗ ਗਿਆ। ਸੱਸ ਪੁੱਤ ਕਰਕੇ ਗੱਲ ਕਰਦੀ ਤੇ ਉਹਨੂੰ ਵੀ ਲੱਗਣਾ ਕਿ ਇੱਕ ਮਾਂ ਛੱਡ ਕੇ ਆਈ ਤੇ ਦੂਜੀ ਮਿਲ ਗਈ। ਦਸ ਦਿਨਾਂ ਬਾਅਦ ਇੱਕ ਦਿਨ ਰਾਤ ਨੂੰ ਰੋਟੀ ਖਾ ਕੇ ਵਿਹੜੇ 'ਚ ਗੇੜੇ ਕੱਢ ਰਹੀ ਸੀ ਕਿ ਪਿੰਡੋਂ ਫੋਨ ਆਇਆ ਕਿ ਮਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ ਤੇ ਸ਼ਹਿਰ ਲੈ ਕੇ ਚੱਲੇ ਹਾਂ। ਫੋਨ ਕੱਟਿਆ ਗਿਆ। ਇੰਜ ਲੱਗਾ ਕਿ ਫਿਰ ਤੋਂ ਕੋਈ ਉਹਦੀ ਰੂਹ ਕੱਢ ਕੇ ਲੈ ਗਿਆ ਹੋਵੇ। ਬੀਬੇ ਜਵਾਈ ਨੇ ਉਹਨੂੰ ਸੰਭਾਲਿਆ ਤੇ ਕਮਰੇ 'ਚ ਲੈ ਗਿਆ। ਕੱਪੜੇ ਆਪ ਪੈਕ ਕੀਤੇ ਤੇ ਕਹਿੰਦਾ, ਚੱਲ ਚੱਲੀਏ ਆਪਾਂ ਵੀ। ਉਹਨੂੰ ਕੋਈ ਸੁਰਤ ਨਹੀਂ ਕਿਵੇਂ ਪਿੰਡ ਪਹੁੰਚੇ। ਮਾਸੀ ਮਾਸੜ ਪਿੰਡ ਆਏ ਹੋਏ ਸੀ ਤੇ ਉਹ ਮਾਸੀ ਦੇ ਗਲ ਲੱਗ ਧਾਹਾਂ ਮਾਰ ਰੋਣ ਲੱਗੀ। ਉਹਦੀ ਹਾਲਤ ਵੇਖ ਕੇ ਉਹਨੂੰ ਮਾਸੀ ਕੋਲ ਛੱਡ ਆਪ ਹਸਪਤਾਲ ਚਲਾ ਗਿਆ।
ਹਸਪਤਾਲ ਦਾ ਸਾਰਾ ਅੱਗਾ ਧੱਗਾ ਉਹਨੇ ਆਪ ਸਾਂਭਿਆ। ਬਾਪੂ ਤੇ ਭੂਆ ਨੂੰ ਘਰ ਭੇਜ ਦਿੱਤਾ, ਇਹ ਕਹਿ ਕੇ ਕਿ ਮੈਂ ਤੇ ਸਰਬੀ, ਪੰਮੀ ਦਾ ਛੋਟਾ ਭਰਾ, ਵੀ ਇੱਥੋਂ ਦਾ ਸਭ ਵੇਖ ਲਵਾਂਗੇ। ਉਹਨੇ ਪੁੱਤ ਬਣ ਕੇ ਸਾਰੀ ਜ਼ਿੰਮੇਵਾਰੀ ਨਿਭਾਈ। ਡਾਕਟਰ ਨੇ ਕਿਹਾ ਕਿ ਅਧਰੰਗ ਕਰਕੇ ਸ਼ਾਇਦ ਇੱਕ ਪਾਸਾ ਮਾਰਿਆ ਜਾਵੇ ਤੇ ਸ਼ਾਇਦ ਕਦੇ ਚੰਗੀ ਤਰ੍ਹਾਂ ਬੋਲ ਨਾ ਸਕੇ। ਮਾਂ ਨੂੰ ਠੀਕ ਹੋਣ ਤੇ ਦਸ ਦਿਨਾਂ ਬਾਅਦ ਘਰ ਲੈ ਆਏ। ਬਥੇਰੀਆਂ ਦੱਸਾਂ ਪੈਂਦੀਆਂ ਕਿ ਫਲਾਣੇ ਥਾਂ ਅਫੀਮ ਦਾ ਟੀਕਾ ਲੱਗਦਾ, ਉਹਦੇ ਨਾਲ ਠੀਕ ਹੋ ਜੂ, ਫਲਾਣੇ ਥਾਂ ਧੌਲੇ ਪੈਂਦੇ ਆ, ਸੁੱਖ ਪੂਰੀ ਹੁੰਦੀ ਆ। ਅਸੀਂ ਸਭ ਕਰਕੇ ਵੇਖਿਆ, ਪਰ ਮਾਂ ਨੂੰ ਬਹੁਤਾ ਫਰਕ ਨਾ ਪਿਆ। ਮਾਂ ਥੋੜ੍ਹਾ ਬਹੁਤਾ ਤੁਰ ਫਿਰ ਸਕਦੀ ਸੀ, ਪਰ ਸਾਫ਼ ਬੋਲ ਨਹੀਂ ਸੀ ਸਕਦੀ ਤੇ ਇੱਕ ਖੱਬੀ ਬਾਂਹ ਜੋ ਹਮੇਸ਼ਾ ਕੰਬਦੀ ਰਹਿੰਦੀ ਸੀ। ਦਵਾਈ ਲੈਂਦੀ ਤਾਂ ਦੋ ਤਿੰਨ ਘੰਟੇ ਠੀਕ ਰਹਿੰਦੀ ਤੇ ਫਿਰ ਬਾਂਹ ਉਵੇਂ ਹੀ ਕੰਬਣ ਲੱਗ ਜਾਂਦੀ। ਸਾਰੇ ਕਹਿਣ ਲੱਗ ਗਏ ਕਿ ਕਿਤੇ ਨਾ ਲੈ ਕੇ ਜਾਓ, ਇੰਨਾ ਬਹੁਤ ਆ ਕਿ ਆਪਣਾ ਆਪ ਸਾਂਭਦੀ ਫਿਰਦੀ ਆ। ਸਾਰੇ ਪਾਸੇ ਹੱਥ ਮਾਰ ਆਖਿਰ ਨੂੰ ਰੱਬ ਦਾ ਭਾਣਾ ਮੰਨ ਲਿਆ। ਮਾਂ ਦੀ ਹਾਲਤ ਵੇਖ ਕੇ ਉਹਦਾ ਮਨ ਵਿੱਚੋਂ ਵਿੱਚ ਝੁਰਦਾ ਰਹਿੰਦਾ। ਉਹ ਦੋ ਮਹੀਨੇ ਪੇਕੇ ਰਹੀ ਤੇ ਭੂਆ ਕਹਿੰਦੀ ਕਿ ਫਿਰ ਹੀ ਸਹੁਰੇ ਪਿੰਡ ਜਾਈਂ, ਪਹਿਲਾਂ ਰੋਟੀ ਦਾ ਹਿੱਲਾ ਕਰ ਜਾ ਕੋਈ, ਨਿੱਕੇ ਦਾ ਵਿਆਹ ਕਰ ਦਈਏ। ਰਿਸ਼ਤੇ ਆਉਣ ਲੱਗੇ, ਪਰ ਨਿੱਕੇ ਦੇ ਮਨ 'ਚ ਕੀ ਚੱਲ ਰਿਹਾ ਸੀ ਉਹਨੂੰ ਕਿਸੇ ਨਾ ਪੁੱਛਿਆ। ਉਹਨੇ ਬਾਰ੍ਹਵੀਂ ਪਾਸ ਕਰ ਲਈ ਸੀ ਤੇ ਉਹ ਜਾਣਦੀ ਸੀ ਕਿ ਭਰਾ ਕੈਨੇਡਾ ਜਾਣ ਦਾ ਸੁਪਨਾ ਮਨ 'ਚ ਲਈ ਬੈਠਾ ਸੀ, ਪਰ ਮਾਂ ਦੀ ਹਾਲਤ ਮੂਹਰੇ ਉਹ ਚੁੱਪ ਰਿਹਾ। ਤਾਈ ਨੇ ਆਪਣੀ ਭਾਣਜੀ ਦਾ ਰਿਸ਼ਤਾ ਕਰਵਾ ਦਿੱਤਾ। ਵਿਆਹ ਵਾਲੇ ਦਿਨ ਜਦ ਡੋਲੀ ਘਰ ਆਈ ਤਾਂ ਮਾਂ ਨੇ ਪਾਣੀ ਵਾਰਨਾ ਸੀ। ਉਹਨੂੰ ਮਾਂ ਕਿਧਰੇ ਨਾ ਦਿਖੀ ਤੇ ਉਹ ਪਾਣੀ ਵਾਲੀ ਗੜਵੀ ਚੁੱਕੀ ਮਾਂ ਨੂੰ ਲੱਭਦੀ ਰਹੀ। ਸਾਰੇ ਕਿਤੇ ਲੱਭਣ ਤੋਂ ਬਾਅਦ ਵੇਖਿਆ ਕਿ ਮਾਂ ਨਹਾਉਣ ਵਾਲੇ ਬਾਥਰੂਮ ਵਿੱਚ ਡਿੱਗੀ ਪਈ ਤੇ ਬੇਸੁਰਤ ਸੀ। ਇੱਕ ਵਾਰ ਫਿਰ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਉਸੇ ਸ਼ਗਨਾਂ ਵਾਲੀ ਗੜਵੀ ਨਾਲ ਮਾਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਪੀਤਾ ਨਾ ਗਿਆ। ਉਹਨੇ ਵੀਰੇ ਤੇ ਭੂਆ ਹੋਰਾਂ ਨੂੰ ਆਵਾਜ਼ਾਂ ਮਾਰੀਆਂ ਕਿ ਮਾਂ ਨੂੰ ਦੌਰਾ ਪੈ ਗਿਆ, ਆ ਜਾਓ ਛੇਤੀ। ਗੜਵੀ ਵਾਲਾ ਸਾਰਾ ਪਾਣੀ ਉੱਥੇ ਹੀ ਡੁੱਲ੍ਹ ਗਿਆ। ਮਾਂ ਨੂੰ ਚੁੱਕ ਕੇ ਵਿਹੜੇ 'ਚ ਲੈ ਆਏ ਤੇ ਗੱਡੀ 'ਚ ਪਾ ਕੇ ਸ਼ਹਿਰ ਹਸਪਤਾਲ ਲਿਜਾਣਾ ਚਾਹਿਆ, ਪਰ ਮਾਂ ਪਿੰਡ ਦੀ ਜੂਹ ਟੱਪਦੇ ਹੀ ਦਮ ਤੋੜ ਗਈ। ਜਿਹਨੇ ਪਾਣੀ ਵਾਰਨਾ ਸੀ ਤੇ ਪਤਾਸਿਆਂ ਨਾਲ ਮੂੰਹ ਜਠੌਲਣਾ ਸੀ, ਉਹ ਤਾਂ ਸੱਥਰ 'ਤੇ ਪਈ ਸੀ ਤੇ ਨਿੱਕਾ ਵੀਰ ਹਲਫਿਆ ਪਿਆ ਸੀ। ਕੀ ਕਰਤਾ ਰੱਬ ਨੇ। ਨਵੀਂ ਵਿਆਹੀ ਕਦੇ ਨਨਾਣ ਨੂੰ ਚੁੱਪ ਕਰਾਉਂਦੀ ਤੇ ਕਦੇ ਵੀਰੇ ਨੂੰ। ਉਹ ਤੇ ਵਿਚਾਰੀ ਫਿਰ ਮੇਰੇ ਵਾਲੀ ਥਾਂ 'ਤੇ ਸੀ, ਜਿਵੇਂ ਮੇਰੇ ਵਿਆਹ 'ਤੇ ਹੋਇਆ ਸੀ।
ਮਾਂ ਤੋਂ ਬਾਅਦ ਮਹੀਨਾ ਪੇਕੇ ਰਹੀ ਤੇ ਫਿਰ ਆਪਣੇ ਸਹੁਰੇ ਚਲੀ ਗਈ। ਉਹਦਾ ਉੱਥੇ ਦਿਲ ਨਹੀਂ ਸੀ ਲੱਗ ਰਿਹਾ। ਕੋਈ ਹੱਸਦਾ ਤਾਂ ਉਹਨੂੰ ਵਿਉ ਵਰਗਾ ਲੱਗਦਾ। ਉਹ ਪਰਿਵਾਰ 'ਚ ਜ਼ਿਆਦਾ ਨਾ ਬੈਠਦੀ। ਸਭ ਨੂੰ ਉਹਦਾ ਸੁਭਾਅ ਉਖੜਿਆ ਉਖੜਿਆ ਲੱਗਦਾ। ਉਹ ਆਪਣੇ ਹਮਸਫਰ ਨਾਲ ਗੱਲ ਸ਼ੇਅਰ ਕਰਦੀ ਕਿ ਉਹਦੇ ਦਿਮਾਗ 'ਚ ਸੁਸਾਈਡ ਕਰਨ ਦੇ ਵਿਚਾਰ ਆਉਂਦੇ ਹਨ। ਮਾਂ ਤੋਂ ਬਾਅਦ ਐਵੇਂ ਲੱਗਦਾ ਕਿ ਜਿਵੇਂ ਦੁਨੀਆ ਹੀ ਖਤਮ ਹੋ ਗਈ ਹੋਵੇ। ਉਹ ਮੈਨੂੰ ਬਥੇਰਾ ਸਮਝਾਉਂਦਾ ਸੀ। ਸਾਲ ਬਾਅਦ ਉਹਨਾਂ ਦੇ ਘਰ ਧੀ ਨੇ ਜਨਮ ਲਿਆ। ਜਮਾਂ ਮਾਂ ਵਰਗਾ ਮੁਹਾਂਦਰਾ ਸੀ। ਪਹਿਲੀ ਵਾਰ ਜ਼ਿੰਦਗੀ 'ਚ ਇੰਨੀ ਖੁਸ਼ੀ ਹੋ ਰਹੀ ਸੀ ਤੇ ਉਹ ਆਪਣੀ ਧੀ ਨੂੰ ਬਾਰ-ਬਾਰ ਚੁੰਮ ਰਹੀ ਸੀ। ਧੀ ਦੇ ਆਉਣ ਤੋਂ ਬਾਅਦ ਉਹਦਾ ਸੁਭਾਅ ਬਦਲਣ ਲੱਗਾ ਤੇ ਉਹਨੂੰ ਸਹੁਰੇ ਪਰਿਵਾਰ ਦੇ ਹਰ ਜੀਅ ਦਾ ਮੋਹ ਜਿਹਾ ਆਉਣ ਲੱਗਾ। ਉਹ ਆਪਣੀ ਧੀ ਨੂੰ ਪਿਆਰ ਨਾਲ ਸਿੱਬੋ ਆਖਦੀ, ਜਿਵੇਂ ਮਾਂ ਨੂੰ ਕਦੇ-ਕਦੇ ਕਹਿ ਦਿੰਦੀ ਸੀ ਕਿ ਸਿੱਬੋ ਕੀ ਕਰਦੀ ਏ। ਭਾਵੇਂ ਮਾਂ-ਬਾਪ ਸਾਰੀ ਉਮਰ ਲੋੜੀਂਦੇ ਹੁੰਦੇ ਨੇ, ਪਰ ਇਸ ਨਵੇਂ ਜੀਅ ਨੇ ਉਹਦਾ ਮਾਂ ਵਾਲਾ ਜ਼ਖਮ ਭਰ ਦਿੱਤਾ ਸੀ। ਮਾਂ ਯਾਦ ਆਉਂਦੀ ਤਾਂ ਭੱਜ ਕੇ ਜਾ ਕੇ ਨਿੱਕੀ ਜਿਹੀ ਸਿੱਬੋ ਨੂੰ ਗਲ ਲਾ ਲੈਂਦੀ ਤੇ ਉਹ ਵੀ ਉਹਨੂੰ ਨਿੱਕੀਆਂ ਨਿੱਕੀਆਂ ਆਪਣੀਆਂ ਬਾਹਾਂ 'ਚ ਭਰ ਲੈਂਦੀ। ਪਰ ਅੰਦਰੋਂ ਅੰਦਰ ਇੱਕ ਹੌਂਕਾ ਜ਼ਰੂਰ ਰਿਸਦਾ ਤੇ ਉਹ ਸਾਰੀ ਉਮਰ ਰਿਸਦਾ ਰਹੂ, ਭਾਵੇਂ ਉਹ ਨਾਨੀ ਜਾਂ ਦਾਦੀ ਬਣ ਜਾਵੇ। ਤੇ ਹਾਂ ਸੱਚ, ਮਾਂ ਦੇ ਕਹੇ ਉਹ ਬਟਨ ਹਾਲੇ ਤੀਕ ਵੀ ਉਹਦਾ ਹੌਸਲਾ ਨਹੀਂ ਪਿਆ ਕਿ ਉਹ ਮਾਂ ਦਾ ਸੰਦੂਕ ਖੋਲ੍ਹ ਉਹ ਬਟਨ ਕੱਢ ਲਵੇ। ਭਾਵੇਂ ਲੱਖ ਭਰਾ ਭਰਜਾਈ ਮੋਹ ਕਰਦੇ ਹੋਣ, ਪਰ ਅਸਲ ਚਾਅ ਮਾਂ ਨਾਲ ਪੁੱਗਦੇ ਹਨ। ਉਹ ਅਰਦਾਸ ਕਰਦੀ ਕਿ ਮੇਰੀ ਧੀ ਦੀ ਕਿਸਮਤ ਮੇਰੇ ਵਰਗੀ ਨਾ ਹੋਵੇ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਦੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਸੁਣਨ ਨੂੰ ਮਿਲ ਸਕਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।